ਹਾਂਜੀ ਸਰ।
ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਜੈ ਮਸਤਾਂ ਦੀ। ਅਲਮਸਤ ਬਾਪੂ ਲਾਲ ਬਾਦਸ਼ਾਹ ਸਰਕਾਰ ਦਾ ਸਾਲਾਨਾ ਉਰਸ ਇਸ ਸਾਲ ਵੀ ਬੜੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ, ਸਾਈਂ ਹੰਸ ਦਰਵੇਸ਼ ਜੀ ਉਹਨਾਂ ਦੀ ਰਹਿਨਮਾਈ ਦੇ ਹੇਠ। ਇਹ ਮੇਲਾ ਅਠਾਰਾਂ, ਉੱਨੀ ਤੇ ਵੀਹ ਜੁਲਾਈ ਨੂੰ ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਮਨਾਇਆ ਜਾ ਰਿਹਾ। ਇਸ ਮੇਲੇ ਦੀਆਂ ਪੂਰੀਆਂ ਤਿਆਰੀਆਂ ਜਿਹੜੀਆਂ ਜੀ ਮੁਕੰਮਲ ਹੋ ਚੁੱਕੀਆਂ ਨੇ, ਪ੍ਰਸ਼ਾਸਨਿਕ ਤੌਰ ਤੇ ਵੀ, ਸੇਵਾਦਾਰਾਂ ਵੱਲੋਂ ਵੀ। ਅਹ ਅੱਜ ਸਤਾਰਾਂ ਤਰੀਕ ਹੈ ਜੀ, ਮੇਲਾ ਸਟਾਰਟ ਹੈ। ਅੱਜ ਸਤਾਰਾਂ ਤਰੀਕ ਲਗਭਗ ਛੇ ਵਜੇ ਮਹਿੰਦੀ ਦੀ ਰਸਮ ਹੈ, ਕੱਲ ਨਿਸ਼ਾਨ ਸਾਹਿਬ ਦੀ ਰਸਮ ਹੈ ਤੇ ਕੱਲ ਰਾਤ ਨੂੰ ਪੰਜਾਬ ਦੇ ਮਸ਼ਹੂਰ ਕਵਾਲ ਸਾਰੀ ਰਾਤ ਹਾਜ਼ਰੀ ਭਰਨਗੇ। ਉਸ ਤੋਂ ਬਾਅਦ ਉੱਨੀ ਤਰੀਕ ਦਿਨ ਫਿਰ ਸਵੇਰੇ ਸਾਰਾ ਦਿਨ ਕਲਾਕਾਰ, ਰਾਤ ਨੂੰ ਫਿਰ ਮਹਿਫਲ ਦੇ ਵਿੱਚ ਪੰਜਾਬ ਦੇ ਮਸ਼ਹੂਰ ਕਲਾਕਾਰ ਪਹੁੰਚ ਰਹੇ ਹਨ। ਵੀਹ ਤਰੀਕ ਫਿਰ ਸਵੇਰ ਤੋਂ ਕਲਾਕਾਰਾਂ ਨੇ ਸਟਾਰਟ ਹੋ ਜਾਣਾ ਤੇ ਸ਼ਾਮ ਨੂੰ ਲਗਭਗ ਚਾਰ ਵਜੇ ਚਾਦਰ ਦੀ ਰਸਮ ਜਿਹੜੀ ਅਦਾ ਕੀਤੀ ਜਾਵੇਗੀ ਸਾਈਂ ਹੰਸ ਦਰਵੇਸ਼ ਜੀ ਦੀ ਰਹਿਨਮਾਈ ਦੇ ਹੇਠ। ਸੋ ਇਹ ਸਾਰੀ ਮੇਲੇ ਦਾ ਵੇਰਵਾ ਹੈ ਤੇ ਜਿੰਨੇ ਵੀ ਤੁਸੀਂ ਸਾਰੇ ਪੱਤਰਕਾਰ, ਮੀਡੀਆ, ਜਿੰਨੇ ਵੀ ਦੂਰੋਂ ਦੂਰੋਂ ਪਹੁੰਚੇ, ਤੁਹਾਡਾ ਇੱਕ ਵਾਰੀ ਫਿਰ ਦਿਲ ਦੀਆਂ ਗਹਿਰਾਈਆਂ ਦੇ ਨਾਲ ਬਹੁਤ ਬਹੁਤ ਧੰਨਵਾਦ। ਸਾਰੀ ਸੰਗਤ ਨੂੰ ਖੁੱਲਾ ਸੱਦਾ ਭਾਈ, ਹੁਮ ਹਮਾ ਕੇ ਆਓ, ਦਾਤਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਜੈ ਮਸਤਾਂ ਦੀ, ਜੈ ਮਸਤਾਂ ਦੀ, ਜੈ ਮਸਤਾਂ।